ਜੈ ਗੁੱਗਾ ਜਾਹਰ ਪੀਰ, ਜੈ ਗੁਰੂ ਗੋਰਖਨਾਥ। ਸੋ ਬੇਨਤੀ ਹੈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਨੂੰ ਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੂਣਕ ਸ਼ਹਿਰ ਵਾਰਡ ਨੰਬਰ ਪੰਜ ਨੇੜੇ ਰਵਿਦਾਸ ਮੰਦਿਰ ਦੇ ਕੋਲ ਜਹਾਰ ਪੀਰ ਗੁੱਗਾ ਮੈੜੀ ਬਣੀ ਹੋਈ ਹੈ। ਸੋ ਜੋ ਕਿ ਹਰ ਸਾਲ ਪਹਿਲੇ ਨਰਾਤੇ ਨੂੰ ਜਹਾਰ ਪੀਰ ਗੁੱਗਾ ਮੈੜੀ ਲੋਕ ਸੇਵਾ ਸੁਸਾਇਟੀ ਦੇ ਵੱਲੋਂ ਸਵਰਗਵਾਸੀ ਮੰਗੂ ਸਿੰਘ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਮੂਣਕ ਸ਼ਹਿਰ ਦੇ ਵਿੱਚ ਗਰੀਬ ਲੋੜਵੰਦ ਲੜਕੇ ਦੀ ਜੋ ਕਿ ਸ਼ਾਦੀ ਕੀਤੀ ਜਾਂਦੀ ਹੈ। ਸੋ ਇਸ ਸਾਲ ਵੀ ਨੌਵੇਂ ਮਹੀਨੇ ਦੀ ਬਾਈ ਤਰੀਕ ਨੂੰ ਜੋ ਕਿ ਮੂਣਕ ਸ਼ਹਿਰ ਦੇ ਵਿੱਚ ਜਹਾਰ ਪੀਰ ਗੁੱਗਾ ਮੈੜੀ ਲੋਕ ਸੇਵਾ ਸੁਸਾਇਟੀ ਦੇ ਵੱਲੋਂ ਦੋ ਗਰੀਬ ਲੋੜਵੰਦ ਲੜਕੇ ਦੀ ਸ਼ਾਦੀ ਕੀਤੀ ਜਾ ਰਹੀ ਹੈ। ਸੰਗਤਾਂ ਨੂੰ ਬੇਨਤੀ ਹੈ, ਕਿਉਂਕਿ ਕਿਣਕੇ ਕਿਣਕੇ ਦੇ ਨਾਲ, ਬੂੰਦ ਬੂੰਦ ਦੇ ਨਾਲ ਸਮੁੰਦਰ ਭਰ ਜਾਂਦਾ ਹੈ। ਚਿੜੀ ਚੋਚ ਭਰ ਲੇਗੀ, ਨਦੀ ਨਾ ਘਟਿਓ ਨੀਰ ਕੇ ਦਾਨ ਦੀਏ ਸੇ ਧਨ ਨਾ ਘਟੇ, ਕਹਿ ਗਏ ਭਗਤ ਕਬੀਰ। ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਿਆ, ਜੋ ਕਿ ਹਰ ਸਾਲ ਗਰੀਬ ਲੋੜਵੰਦ ਲੜਕੇ ਦੀ ਸ਼ਾਦੀ ਕੀਤੀ ਜਾਂਦੀ ਹੈ। ਸੋ ਇਸ ਸਾਲ ਵੀ ਨੌਵੇਂ ਮਹੀਨੇ ਦੀ ਬਾਈ ਤਰੀਕ ਨੂੰ, ਜੋ ਕਿ ਪਹਿਲਾ ਨਰਾਤਾ, ਦੋ ਗਰੀਬ ਲੋੜਵੰਦ ਲੜਕੇ ਦੀ ਸ਼ਾਦੀ ਹੋਣੀ ਹੈ ਅਤੇ ਬਾਈ ਤਰੀਕ ਨੂੰ ਹੀ ਰਾਤ ਨੂੰ ਜੋ ਕਿ ਵਾਰਡ ਨੰਬਰ ਪੰਜ ਨੇੜੇ ਰਵਿਦਾਸ ਮੰਦਿਰ ਦੇ ਕੋਲ ਜਹਾਰ ਪੀਰ ਗੁੱਗਾ ਮੈੜੀ ਬਣੀ ਹੋਈ ਹੈ। ਸੋ ਰਾਤ ਨੂੰ ਪੀਰਾਂ ਦੇ ਦੀਵਾਨ ਸਜਾਏ ਜਾਣਗੇ। ਸੋ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿੰਨੀਆਂ ਵੀ ਸੰਗਤਾਂ ਦੂਰ ਦੁਰੇਡੇ ਤੋਂ ਸੁਣ ਰਹੀਆਂ ਨੇ, ਸੋ ਇਸ ਮਹਾਨ ਜੱਗ ਦੇ ਵਿੱਚ ਧੀਆਂ ਦੇ ਦਾਨ ਦੇ ਵਿੱਚ, ਵਿਆਹ ਦੇ ਵਿੱਚ ਕੰਮ ਆਉਣ ਵਾਲੀ ਵੀ ਚੀਜ਼, ਕੋਈ ਵਸਤਰ ਜਾਂ ਕੋਈ ਭਾਂਡਾ, ਕਿਸੇ ਵੀ ਤਰ੍ਹਾਂ ਦਾ ਦਾਨ ਦੇਣਾ ਹੋਵੇ ਤਾਂ ਸਾਡੇ ਨਾਲ ਜੋ ਸੰਪਰਕ ਕਰ ਸਕਦੇ ਨੇ। ਸੋ ਸੇਵਾਦਾਰ ਦੀ ਜੋ ਕਿ ਸੇਵਾ ਲੱਗੀ ਹੋਈ ਹੈ ਹਰ ਸਾਲ ਤੁਹਾਡੇ ਦਿੱਤੇ ਹੋਏ ਕਿਣਕੇ ਕਿਣਕੇ ਦੇ ਨਾਲ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਕਾਰਜ ਰਚਾਏ ਜਾਂਦੇ ਨੇ। ਸੋ ਮੇਰਾ ਮੋਬਾਈਲ ਨੰਬਰ ਪਚਾਨਵੇਂ ਛੇ ਅਠਾਨਵੇਂ ਅੱਸੀ ਸੱਤ ਸੌ ਦੋ, ਪਚਾਨਵੇਂ ਛੇ ਅਠਾਨਵੇਂ ਅੱਸੀ ਸੱਤ ਸੌ ਦੋ। ਸੋ ਸੰਗਤਾਂ ਨੂੰ ਬੇਨਤੀ ਹੈ, ਜੋ ਵੀ ਕੋਈ ਮੇਰਾ ਵੀਰ, ਮੇਰੀ ਮਾਤਾ, ਭੈਣ ਵਿਆਹ ਦੇ ਵਿੱਚ ਕੰਮ ਆਉਣ ਵਾਲੀ ਵਾਲੀ ਚੀਜ਼, ਕੋਈ ਭਾਂਡਾ ਜਾਂ ਕੋਈ ਬਸਤਰ ਜਾਂ ਕੋਈ ਪੇਟੀ, ਕਿਸੇ ਵੀ ਤਰ੍ਹਾਂ ਦਾ ਦੇਣਾ ਚਾਹੁੰਦਾ ਹੋਵੇ ਤਾਂ ਦੇ ਸਕਦੇ ਹੋ। ਜੈ ਗੁੱਗਾ ਜਾਹਰ ਪੀਰ, ਜੈ ਗੁਰੂ ਗੋਰਖਨਾਥ। ਦੁਬਾਰਾ ਫਿਰ ਬੇਨਤੀ ਹੈ, ਜਹਾਰ ਪੀਰ ਗੁੱਗਾ ਮੈੜੀ ਮੂਣਕ ਦੇ ਵੱਲੋਂ, ਲੋਕ ਸੇਵਾ ਸੁਸਾਇਟੀ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੋ ਗਰੀਬ ਲੋੜਵੰਦ ਲੜਕੇ ਦੀ ਸ਼ਾਦੀ ਹੋਣੀ ਹੈ। ਸੋ ਸੰਗਤਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਸਹਿਯੋਗ ਦੇ ਕੇ ਪੁੰਨ ਦੇ ਭਾਗੀ ਬਣੋ ਜੀ।